ਹਾਂਜੀ ਦੋਸਤੋ, ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਆਪਾਂ ਤੁਹਾਡੇ ਨਾਲ ਗੁਰਦਿਆਲ ਸਿੰਘ ਦੁਆਰਾ ਲਿਖਿਆ ਇੱਕ ਬਹੁਤ ਹੀ ਪ੍ਰਸਿੱਧ ਨਾਵਲ (ਮੜ੍ਹੀ ਦਾ ਦੀਵਾ) ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਹੈ ਇਹ ਨਾਵਲ ਤੁਹਾਨੂੰ ਪਸੰਦ ਆਊਗਾ। ਗੁਰਦਿਆਲ ਸਿੰਘ ਦਾ ਇਹ ਨਾਵਲ ਬਹੁਤ ਹੀ ਪ੍ਰਸਿੱਧ ਨਾਵਲ ਆ, ਇਸ ਤੇ ਫਿਲਮ ਵੀ ਬਣ ਚੁੱਕੀ ਆ। ਸ਼ੁਰੂ ਕਰਨ ਲੱਗੇ ਹਾਂ ਨਾਵਲ ਦਾ ਭਾਗ ਇੱਕ। ਨੰਦੀ ਨੂੰ ਵਿਹੜੇ ਵਿੱਚ ਬੈਠਿਆਂ ਝੌਲਾ ਪਿਆ। ਕੋਈ ਬੰਦਾ ਛੂਟੀ ਕੇ ਘਰੋਂ ਨਿਕਲ ਕੇ ਥਾਈ ਵੱਲ ਤੁਰਿਆ ਜਾਂਦਾ ਸੀ। ਉਹਦਾ ਚਿੱਤ ਕਾਹਲਾ ਪੈ ਗਿਆ ਤੇ ਡੰਗੋਰੀ ਚੁੱਕ ਕੇ ਉਹ ਛੂਟੀ ਦੇ ਘਰ ਵੱਲ ਤੁਰ ਪਈ। ਆਉਂਦੀ ਇੱਕ ਚੀਲ। ਦੂਰੋਂ ਹੀ ਨੰਦੀ ਨੂੰ ਵੇਖ ਕੇ ਮੁਸ਼ਕੜੀਆਂ ਹੱਸਦਿਆਂ ਛੂਟੀ ਨੇ ਹੌਲੀ ਜਿਹੀ ਕਿਹਾ ਤੇ ਨਾਲ ਹੀ ਉੱਚੀ ਦੇਣੇ ਬੋਲੀ, ਪੈਰੀਂ ਪੈਨੀ ਆਂ ਅੰਬੋ। ਛੂਟੀ ਨੇ ਭਾਂਡੇ ਵਿੱਚ ਛੱਡ ਕੇ ਪੀੜ੍ਹੀ ਚੁੱਕ ਲਿਆਂਦੀ ਤੇ ਆਪਣੇ ਕੋਲ ਡਾਹ ਕੇ ਨੰਦੀ ਨੂੰ ਬੈਠਣ ਲਈ ਸੈਂਤ ਕਰਦਿਆਂ ਮੁੜ ਭਾਂਡੇ ਮਾਂਜਣ ਲੱਗ ਪਈ। ਬੁੱਢ ਸੁਹਾਗਣ, ਤੇਰੇ ਬੱਚੇ ਜਿਉਣ, ਤੇਰੇ ਵੀਰ ਜਿਉਣ। ਪੀੜ੍ਹੀ ਤੇ ਬਹਿੰਦਿਆਂ ਨੰਦੀ ਅਸੀਸਾਂ ਦਿੰਦੀ ਰਹੀ। ਫੇਰ ਉਹਨੇ ਡੰਗੋਰੀ ਪਾਸੇ ਰੱਖ ਕੇ ਤੇ ਮੂੰਹ ਛੂਟੀ ਦੇ ਨੇੜੇ ਕਰਕੇ ਹੌਲੀ ਜਿਹੀ ਪੁੱਛਿਆ, ਕੋਈ ਪ੍ਰਾਹੁਣਾ ਆਇਆ ਅੱਜ? ਆਹੋ, ਛੂਟੀ ਨੇ ਉੱਚੀ ਸਾਰੀ ਜਵਾਬ ਦਿੱਤਾ। ਮੇਰੀ ਭੂਆ ਦਾ ਪੁੱਤ ਹੈ, ਖਾਨਿਓ। ਕਿਵੇਂ ਸੁੱਖ ਨਾਲ ਹੀ ਆਇਆ? ਆਹੋ, ਘੁੱਦੇ ਦੇ ਮੁੰਡਾ ਵੇਖਣ ਆਇਆ। ਵੱਡੀ ਕੁੜੀ ਸੁੱਖ ਨਾਲ ਮੁਟਿਆਰ ਹੈ। ਨੰਦੀ ਚੁੱਪ ਕਰ ਗਈ। ਉਹਦੀਆਂ ਨਿੱਕੀਆਂ ਅੱਖਾਂ ਇੱਕ ਵਾਰ ਰਤਾ ਕੁ ਲਿਸ਼ਕੀਆਂ, ਪਰ ਮੁੜ ਧੁੰਦ ਲੁਕੇ ਤਾਰਿਆਂ ਵਾਂਗ ਮੱਧਮ ਪੈ ਗਈਆਂ। ਕੁੜੇ ਪੁੱਤ, ਕੁਝ ਚਿਰ ਪਿੱਛੋਂ ਨੰਦੀ ਇੰਜ ਬੋਲੀ ਜਿਵੇਂ ਛੂਟੀ ਦੀ ਮਿੰਨਤ ਕਰਦੀ ਹੋਵੇ, ਤੂੰ ਸੁੱਖ ਨਾਲ ਬਾਰੀਂ ਬਾਰੀਂ ਕੋਹੀਂ ਜਾ ਕੇ ਲੋਕਾਂ ਦੇ ਘਰ ਵਸਾ ਤੇ, ਕੋਈ ਆਪਦੇ ਦਿਓਰ ਦਾ ਵੀ ਬੰਨ ਸੁੱਭ ਕਰਾ ਦਿੰਦੀ। ਛੂਟੀ ਦੀ ਮੱਲੋ ਮੱਲੀ ਹਾਸੀ ਨਿਕਲ ਗਈ, ਪਰ ਨੰਦੀ ਤੋਂ ਮੂੰਹ ਲੁਕਾਉਣ ਲਈ ਉਹਨੇ ਮੁੜਕਾ ਪੂੰਝਣ ਦੇ ਬਹਾਨੇ ਘੁੰਡ ਖਿੱਚ ਕੇ ਮੂੰਹ ਪੂੰਝ ਲਿਆ। ਬਹੁਤੀ ਹਾਸੀ ਛੂਟੀ ਨੂੰ ਦਿਓਰ ਸ਼ਬਦ ਸੁਣ ਕੇ ਆਈ। ਨੰਦੀ ਨੇ ਵਿਹੜੇ ਦੀ ਕਿਸੇ ਵਹੁਟੀ ਕੋਲ ਕਦੇ ਆਪਣੇ ਜਗਸੀਰ ਨੂੰ ਤੇਰਾ ਜੇਠ ਨਹੀਂ ਸੀ ਆਖਿਆ, ਪਰ ਉਂਝ ਪੁਰਾਣੀਆਂ ਤੇ ਨਵੀਆਂ ਵਿਆਹੀਆਂ ਸਾਰੀਆਂ ਹੀ ਜਾਣਦੀਆਂ ਸਨ ਕਿ ਉਹਦਾ ਜਗਸੀਰ ਕਈਆਂ ਦੇ ਸਹੁਰਿਆਂ ਪਤਿਓਰਾਂ ਦਾ ਹਾਣੀ ਸੀ। ਮੈਂ ਤਾਂ ਤਰਲੇ ਬਥੇਰੇ ਮਾਰਦੀ ਆਂ ਬਈ ਆਪਦੇ ਕਿਸੇ ਭੈਣ ਭਾਈ ਦੇ ਘਰ ਟੁੱਕ ਪੱਕਣ ਲੱਗ ਜੇ, ਪਰ ਕੋਈ ਔਤਰਾ ਨੱਕ ਹੀ ਨਹੀਂ ਕਰਦਾ, ਛੂਟੀ ਨੇ ਘੜਿਆ ਘੜਾਇਆ ਜਵਾਬ ਦਿੰਦਿਆਂ ਕਿਹਾ। ਜਿਹਨੂੰ ਆਖੀਦਾ ਅੱਗੋਂ ਉਮਰ ਦਾ ਫਾਨਾ ਫਸਾ ਕੇ ਬਹਿੰਦਾ। ਖਬਰੇ ਕੀ ਲੋਕ ਸਜਾਏ ਜਵਾਕ ਭਾਲਦੇ ਐ। ਉਮਰ ਨੂੰ ਕੀ ਉਹ ਨੱਬਿਆਂ ਦਾ ਹੋ ਗਿਆ? ਕੁੱਤੇ ਦੀ ਬਿਮਾਰੀ ਵੇਲੇ ਦਾ ਜਨਮ ਐ। ਲੋਕਾਂ ਦੇ ਸੱਤਰੇ ਬਹੱਤਰੇ ਜਿਹੜੇ ਵਿਆਹੇ ਜਾਂਦੇ, ਉਹ ਕੀ ਬਾਹਲੇ ਸੋਹਣੇ ਹੁੰਦੇ ਐ? ਇਹ ਤਾਂ ਕਰਨ ਵਾਲੇ ਜਾਣਨ, ਆਪਣੇ ਕੀ ਸਾਰੇ ਅੰਬ। ਨੰਦੀ ਫੇਰ ਚੁੱਪ ਕਰ ਗਈ। ਪਹਿਲਾਂ ਵਾਂਗ ਹੀ ਇੱਕ ਵਾਰ ਫੇਰ ਉਹਦੀਆਂ ਅੱਖਾਂ ਬਿੰਦ ਦਾ ਬਿੰਦ ਲਿਸ਼ਕੀਆਂ ਤੇ ਮੁੜ ਧੁੰਦਲੀਆਂ ਪੈ ਗਈਆਂ। ਛੂਟੀ ਨੇ ਭਾਂਡੇ ਇਕੱਠੇ ਕੀਤੇ ਤੇ ਟੋਕਰੇ ਵਿੱਚ ਰੱਖ ਕੇ ਦਾਲ ਧਰਨ ਲਈ ਗੋਹੇ ਭੰਨਣ ਲੱਗ ਪਈ। ਉਹਨੂੰ ਪਤਾ ਸੀ ਕਿ ਜੇ ਉਹ ਮੁੜ ਨੰਦੀ ਕੋਲ ਜਾ ਬੈਠੀ ਤਾਂ ਉਹਨੇ ਦਿਨ ਛਿਪੇ ਤੱਕ ਗੱਲਾਂ ਨਹੀਂ ਮੁੱਕਣ ਦੇਣੀਆਂ। ਜਿੱਦੇ ਦੀ ਨੰਦੀ ਵਿਧਵਾ ਹੋਈ ਸੀ, ਉਦੋਂ ਪਿੱਛੋਂ ਤਾਂ ਜਿਵੇਂ ਉਹਨੂੰ ਸ਼ੁਦਾ ਜਿਹਾ ਹੀ ਹੋ ਗਿਆ ਸੀ। ਜਿਸ ਕੋਲ ਜਾ ਕੇ ਬਹਿੰਦੀ, ਆਪਣੀਆਂ ਇਹੋ ਗੱਲਾਂ ਛੇੜੀ ਰੱਖਦੀ। ਸਾਰੇ ਵਿਹੜੇ ਦੀਆਂ ਤੀਵੀਆਂ ਉਹ ਤੋਂ ਅੱਕੀਆਂ ਪਈਆਂ ਸਨ। ਨਾਲੇ ਉੱਚਾ ਸੁਣਨ ਕਰਕੇ ਹੋਰ ਵੀ ਪੱਲਾ ਛੁਡਾਉਣ ਦਾ ਯਤਨ ਕਰਦੀਆਂ ਸਨ। ਜ਼ੋਰ ਨਾਲ ਬੋਲ ਕੇ ਉਹਨੂੰ ਗੱਲ ਸੁਣਾਉਣੀ ਪੈਂਦੀ ਸੀ। ਨੰਦੀ ਵੀ ਹੁਣ ਭਾਵੇਂ ਦੂਜਿਆਂ ਦੇ ਇਸ ਵਤੀਰੇ ਨੂੰ ਸਮਝਣ ਲੱਗ ਪਈ ਸੀ, ਪਰ ਉਹ ਤੋਂ ਘਰੇ ਵੀ ਟਿਕ ਕੇ ਨਹੀਂ ਸੀ ਬੈਠਾ ਜਾਂਦਾ।
ਸਾਰਾ ਦਿਨ ਸੁੰਜੇ ਘਰ ਵਿੱਚ ਬੈਠੀ ਨੂੰ ਡਰ ਆਉਣ ਲੱਗ ਪੈਂਦਾ। ਹਾਰ ਕੇ ਜਿੱਧਰ ਨੂੰ ਮੂੰਹ ਆਉਂਦਾ ਉੱਠ ਕੇ ਤੁਰ ਪੈਂਦੀ, ਪਰ ਅੱਗੋਂ ਲੋਕਾਂ ਦੀਆਂ ਚੁੱਭਵੀਆਂ ਗੱਲਾਂ ਤੇ ਮਸ਼ਕਰੀਆਂ ਸੁਣ ਕੇ ਉਹਦਾ ਚਿੱਤ ਭੈੜਾ ਪੈ ਜਾਂਦਾ। ਬਿੰਦ ਝੱਟ ਬਹਿ ਕੇ ਮੁੜ ਆਪਣੇ ਸਿਵਿਆਂ ਵਰਗੇ ਘਰ ਵਿੱਚ ਆ ਬਹਿੰਦੀ। ਹੁਣ ਵੀ ਛੂਟੀ ਦਾ ਰੁੱਖ ਵੇਖ ਕੇ ਬਿੰਦ ਕੁ ਤਾਂ ਬੈਠੀ ਰਹੀ, ਫਿਰ ਆਪੇ ਹੀ ਉੱਠ ਖੜੋਤੀ ਤੇ ਡੰਗੋਰੀ ਦੇ ਸਹਾਰੇ ਤੁਰਨ ਲੱਗਿਆ ਉਹਨੇ ਲੰਮਾ ਸਾਰਾ ਹੌਂਕਾ ਭਰਿਆ, ਹੇ ਰਾਮ ਤੂੰ ਹੀ। ਜਦੋਂ ਛੂਟੀ ਦੀ ਦੇਹਲੀ ਟੱਪਣ ਲੱਗੀ ਤਾਂ ਉਹਨੂੰ ਜਾਪਿਆ ਛੂਟੀ ਨੇ ਮੁੜ ਉਹ ਸ਼ਬਦ ਆਖੇ ਸਨ ਜਿਹੜੇ ਉਸ ਕਿੰਨੀ ਵਾਰੀ ਪਹਿਲਾਂ ਉਦੋਂ ਸੁਣੇ ਸਨ ਜਦੋਂ ਉਹਨੂੰ ਚੰਗਾ ਸੁਣਦਾ ਹੁੰਦਾ ਸੀ। ਭਾਲਦੀ ਐ ਇੱਥੋਂ ਡੋਲੇ, ਫਿਰ ਤਾਂ ਜਣੀ ਦੇ ਤੱਗੇ ਕਰਾ ਕੇ ਪਾਊਗੀ ਡੋਲੀਓਂ ਉਤਰਦੀ ਨੂੰ। ਨੰਦੀ ਨੂੰ ਹੋਰ ਝੌਲਾ ਝੌਲਾ ਦਿਸਣ ਲੱਗ ਪਿਆ। ਉਹਦੀ ਕੁੱਬੀ ਪਿੱਠ ਵਿੱਚ ਪੀੜ ਹੋਣ ਲੱਗ ਪਈ। ਕੰਧ ਨਾਲ ਖੱਬਾ ਹੱਥ ਘਸਾਉਂਦਿਆਂ ਤੇ ਸੱਜੇ ਨਾਲ ਡੰਗੋਰੀ ਸਹਾਰੇ ਆਪਣਾ ਆਪ ਬੋਚਦਿਆਂ ਹੌਲੀ-ਹੌਲੀ ਤੁਰਨ ਲੱਗ ਪਈ। ਘਰ ਆ ਕੇ ਇੰਜ ਮੰਜੀ ਉੱਤੇ ਡਿੱਗ ਪਈ ਜਿਵੇਂ ਉਹਦੇ ਅੰਗਾਂ ਵਿੱਚੋਂ ਉੱਕਾ ਹੀ ਸਾਹ ਸੱਤ ਨਿਕਲ ਗਿਆ ਹੋਵੇ। ਹੇ ਰਾਮ! ਉਸ ਫੇਰ ਇੱਕ ਲੰਮਾ ਹੌਂਕਾ ਲਿਆ ਤੇ ਆਪ ਮੁਹਾਰੀ ਇੰਜ ਬੋਲਣ ਲੱਗ ਪਈ ਜਿਵੇਂ ਕਿਸੇ ਨਾਲ ਗੱਲਾਂ ਕਰਦੀ ਹੋਵੇ। ਜੈ ਖਾਣਿਆ, ਕੋਈ ਘੋੜੀਆਂ ਜੋੜੀਆਂ ਤਾਂ ਨਹੀਂ ਸੀ ਮੰਗੀਆਂ, ਕਿਸੇ ਅੰਨੀ ਕਾਣੀ ਦਾ ਹੀ ਢੋ ਮੇਲ ਬਣਾ ਦਿੰਦਾ। ਵੀਹ ਵਰੇ ਹੋ ਗਏ, ਮਾਰ ਕੋਈ ਕਸਰ ਛੱਡੀ ਐ ਖੂਹੀ ਟੋਭੀ ਪੈਣ ਦੀ? ਪੁੱਤ ਪਿੱਟਾ ਨਾ ਕੋਈ ਦੇਵੀ ਦੇਵਤਾ ਬੋੜਿਆ, ਨਾ ਕਿਸੇ ਪੀਰ ਫਕੀਰ ਨੇ ਸੁਣੀ। ਖਬਰੇ ਸਾਡਾ ਕੀ ਭੁੰਨ ਕੇ ਬੀਜਿਆ ਸੀ। ਅਖੇ ਬਾਰ੍ਹਵੀਂ ਵਰੀ ਤੇ ਰੂੜੀ ਦੀ ਵੀ ਸੁਣੀ ਜਾਂਦੀ ਹੈ, ਪਰ ਸਾਡੀ ਤਾਂ ਕਿਸੇ ਔਤਰੇ ਨੇ ਵੀਹਾਂ ਵਰਿਆਂ ਪਿੱਛੋਂ ਵੀ ਨਾ ਸੁਣੀ। ਲੋਕਾਂ ਦੇ ਸੱਤ ਸੱਤ ਵਿਆਹੇ ਗਏ, ਪਰ ਮੇਰਾ ਇੱਕੋ ਇੱਕ। ਨੇਰ ਵੇ ਡਾਢਿਆ ਨੇਰ। ਸੁੱਖਾਂ ਸੁੱਖ ਸੁੱਖ ਉਹਨੇ ਚੌਹਾਂ ਧੀਆਂ ਪਿੱਛੋਂ ਇੱਕ ਪੁੱਤਰ ਖੱਟਿਆ ਸੀ। ਜੱਗ ਵਿੱਚ ਆਪਣਾ ਸੀਰ ਪੈ ਗਿਆ ਸਮਝ ਕੇ ਉਹਦਾ ਨਾਂ ਜਗਸੀਰ ਰੱਖਿਆ। ਕਿੰਨਾ ਚਾਵਾਂ ਨਾਲ ਤੇ ਔਖਾਂ ਨਾਲ ਉਹਨੇ ਆਪਣੇ ਪੁੱਤਰ ਨੂੰ ਪਾਲਿਆ। ਪਰ ਜਦੋਂ ਅਗਾਂਹ ਵਧਦਾ ਵਧਦਾ ਵੇਲਾ ਆਇਆ ਤਾਂ ਜਿਵੇਂ ਬਿੱਧ ਮਾਤਾ ਨੇ ਨੰਦੀ ਨੂੰ ਆਖਿਆ, ਨੰਦੀਏ ਤੂੰ ਆਪਣੇ ਇਸ ਨਿਹਫਲ ਬੂਟੇ ਨੂੰ ਸਾਂਭ ਰੱਖ, ਇਹਨੂੰ ਫਲ ਲੱਗਣ ਦੀ ਰੁੱਤ ਮੈਂ ਨਹੀਂ ਆਉਣ ਦੇਣੀ। ਪਰ ਬਿੱਧ ਮਾਤਾ ਤੋਂ ਵੇਰ ਕੇ ਨੰਦੀ ਨੇ ਕੀ ਕੀ ਪਾਪੜ ਨਹੀਂ ਵੇਲੇ ਆਪਣੇ ਜਗਸੀਰ ਦਾ ਘਰ ਬੰਨਣ ਲਈ, ਜਿਹਦੀ ਕਦੇ ਪਿੱਠ ਨਹੀਂ ਸੀ ਵੇਖੀ, ਉਹਦੇ ਪੈਰ ਫੜੇ ਸਨ, ਫੇਰ ਵੀ ਉਹਦੀ ਕੋਈ ਪੇਸ਼ ਨਹੀਂ ਸੀ ਗਈ। ਜਗਸੀਰ ਦੀ ਉਮਰ ਹੁਣ ਦੋ ਉੱਤੇ ਚਾਲੀਆਂ ਵਰਿਆਂ ਦੀ ਹੋ ਚੱਲੀ ਸੀ। ਅਜੇ ਤੱਕ ਨੰਦੀ ਤੋਂ ਕਿਤੇ ਹੱਥ ਨਹੀਂ ਸੀ ਪਿਆ। ਜਗਸੀਰ ਦੇ ਪਿਓ ਮਰੇ ਨੂੰ ਕੋਈ ਪੰਦਰਾਂ ਵਰੇ ਹੋ ਗਏ ਸਨ। ਜਦੋਂ ਜਿਉਂਦਾ ਸੀ ਤਾਂ ਨੰਦੀ ਨੇ ਉਹਦੇ ਬਥੇਰੇ ਤਰਲੇ ਕੀਤੇ ਕਿ ਕਿਸੇ ਨੂੰ ਚਾਰ ਛਿੱਲੜ ਲੈ ਦੇ ਕੇ ਕੋਈ ਵਸੀਲਾ ਬਣਾ ਲਵੇ, ਪਰ ਉਹ ਆਪਣੇ ਧਰਮ ਦਾ ਪੂਰਾ ਸੀ ਤੇ ਉਸ ਨੰਦੀ ਦੀ ਕਦੇ ਨਾ ਸੁਣੀ। ਅਜਿਹੇ ਵੇਲੇ ਅੱਗੋਂ ਹਿਰਖ ਕੇ ਆਖਦਾ, ਜਦੋਂ ਮੈਂ ਆਪਣੀਆਂ ਚਾਰੋਂ ਧੀਆਂ ਪੁੰਨ ਦੀਆਂ ਦਿੱਤੀਆਂ ਤਾਂ ਪੁੱਤ ਪਿੱਛੇ ਇਹ ਕਲੰਕ ਕਿਵੇਂ ਖੱਟ ਲਾਂ? ਤੇ ਉਸ ਆਪਣੀ ਅੜੀ ਅਖੀਰਲੇ ਦਮ ਤੱਕ ਫੜੀ ਰੱਖੀ। ਉਂਝ ਭਾਵੇਂ ਨੰਦੀ ਸਾਰੀਆਂ ਗੱਲਾਂ ਨਜਿੱਠ ਲੈਂਦੀ, ਪਰ ਜਿਹੜਾ ਕਲੰਕ ਉਹ ਕਿਵੇਂ ਵੀ ਨਹੀਂ ਸੀ ਧੋ ਸਕਦੀ, ਉਹ ਉਹਦੇ ਪੇਕਿਆਂ ਦੀ ਅਣਹੋਂਦ ਸੀ। ਇਹ ਇੱਕ ਅਜਿਹਾ ਟਿਕਾਅ ਸੀ ਕਿ ਇਸੇ ਗੱਲ ਪਿੱਛੇ ਕਈ ਵਾਰੀ ਸਾਰੀ ਦੀ ਸਾਰੀ ਬਣੀ ਬਣਾਈ ਖੇਡ ਵਿਗੜ ਗਈ ਸੀ। ਜਦੋਂ ਵੀ ਕੋਈ ਵੇਖਣ ਵਾਲਾ ਆਉਂਦਾ ਤਾਂ ਲੋਕਾਂ ਦੀ ਚੁੱਕ 'ਚ ਆਇਆ ਸਭ ਤੋਂ ਪਹਿਲਾਂ ਇਹੋ ਪੁੱਛਦਾ, ਮੁੰਡੇ ਦੇ ਨਾਨਕੇ ਕਿੱਥੇ ਐ? ਨੰਦੀ ਕੀ ਦੱਸੇ? ਕਿੰਨੀ ਵਾਰੀ ਉਸ ਇਸੇ ਗੱਲ ਪਿੱਛੇ ਝੂਠ ਬੋਲਿਆ ਸੀ, ਪਰ ਭਾਨੀ ਮਾਰ ਜੇ ਅਜਿਹੇ ਝੂਠ ਚੱਲਣ ਦਿੰਦੇ ਹੁੰਦੇ ਤਾਂ ਸ਼ਾਇਦ ਕਿਸੇ ਦਾ ਕੋਈ ਵੀ ਕੁਆਰਾ ਨਾ ਰਹਿੰਦਾ। ਨੰਦੀ ਪੇਕਿਆਂ ਵਾਰੀ ਸੀ। ਜਗਸੀਰ ਦੇ ਪਿਓ ਨੇ ਭਾਵੇਂ ਉਹਨੂੰ ਜਿਉਂਦੇ ਜੀ ਕਦੇ ਇਹ ਗੱਲ ਚਿਤਾਰਨ ਨਹੀਂ ਸੀ ਦਿੱਤੀ, ਪਰ ਲੋਕਾਂ ਦੀ ਦੰਦ ਕਥਾ ਨੂੰ ਉਹ ਕਿਵੇਂ ਰੋਕ ਲੈਂਦਾ?
ਮਾਰਦੇ ਦਾ ਤਾਂ ਬੰਦਾ ਹੱਥ ਫੜ ਲੇ, ਪਰ ਬੋਲਦੇ ਦੀ ਜੀਭ ਕਿੰਜ ਫੜੇ? ਨੰਦੀ ਸਾਂਸੀਆਂ ਦੀ ਧੀ ਸੀ। ਉਹਦੇ ਮਾਪੇ ਪਤਾ ਨਹੀਂ ਕਿੱਧਰ ਮਰ ਖੱਪ ਗਏ ਸਨ। ਉਹਨਾਂ ਬਾਰੇ ਮੁੜ ਉਸ ਕਦੇ ਕੁਝ ਨਹੀਂ ਸੁਣਿਆ। ਜਦੋਂ ਨੰਦੀ ਨੂੰ ਇਹ ਬੀਤੀਆਂ ਗੱਲਾਂ ਯਾਦ ਆ ਜਾਂਦੀਆਂ ਤਾਂ ਉਹ ਹੁਣ ਵੀ ਕਈ ਵਾਰੀ ਸਾਰੀ ਸਾਰੀ ਰਾਤ ਰੋਂਦੀ ਰਹਿੰਦੀ। ਫਿਰ ਜਦੋਂ ਅਜਿਹੇ ਪੱਥਰ ਚਿੱਤ ਮਾਪਿਆਂ ਦਾ ਖਿਆਲ ਆਉਂਦਾ ਜਿਨ੍ਹਾਂ ਉਹਦਾ ਮੁੜ ਕਦੇ ਮੂੰਹ ਆ ਕੇ ਨਹੀਂ ਸੀ ਵੇਖਿਆ, ਤਾਂ ਸਬਰ ਦਾ ਘੁੱਟ ਭਰ ਕੇ ਚੁੱਪ ਕਰ ਜਾਂਦੀ। ਨੰਦੀ ਤੇ ਜਗਸੀਰ ਦੇ ਪਿਓ ਦੀ ਆਪਣੀ ਇੱਕ ਇਸ਼ਕ ਕਹਾਣੀ ਸੀ। ਉਹਦੇ ਟੱਪਰੀਵਾਸ ਮਾਪੇ ਜਦੋਂ ਦੇਸ਼ ਪ੍ਰਦੇਸ਼ ਕੱਛਦੇ ਇੱਧਰ ਆਏ ਤਾਂ ਨੰਦੀ ਦਾ ਜਗਸੀਰ ਦੇ ਪਿਓ ਨਾਲ ਮੇਲ ਹੋ ਗਿਆ। ਉਹ ਆਪਣੇ ਸਾਰੇ ਕਬੀਲੇ ਤੋਂ ਵੇਰ ਕੇ ਜਗਸੀਰ ਦੇ ਪਿਓ ਨਾਲ ਨੱਸ ਗਈ। ਸਾਂਸੀਆਂ ਦਾ ਸਾਰਾ ਲਾਣਾ ਉੱਠ ਕੇ ਜਦੋਂ ਉਹਨੂੰ ਭਾਲਣ ਚੜ੍ਹਿਆ ਤਾਂ ਉਹ ਆਪੇ ਹੀ ਉਹਨਾਂ ਕੋਲ ਆ ਗਈ ਤੇ ਇਹ ਗੱਲ ਅੱਜ ਤਾਈਂ ਵੀ ਪੁਰਾਣੇ ਬੁੱਢਿਆਂ ਨੂੰ ਨਹੀਂ ਸੀ ਭੁੱਲੀ ਕਿ ਕਿਵੇਂ ਉਹ ਘੱਗਰੀ ਦਾ ਲਾਂਗੜ ਮਾਰ ਕੇ ਗੰਡਾਸਾ ਮੋਢੇ ਤੇ ਧਰ ਕੇ ਸ਼ੀਹਣੀ ਵਾਂਗ ਸਾਰਿਆਂ ਨੂੰ ਸਾਹਮਣੇ ਹੋ ਖੜੋਤੀ ਸੀ। ਉਹਦਾ ਇਹ ਰੁੱਖ ਵੇਖ ਕੇ ਉਹਦੇ ਪਿਓ ਨੇ ਸਾਰਿਆਂ ਨੂੰ ਵਰਜ ਦਿੱਤਾ ਸੀ ਤੇ ਦੂਰੋਂ ਹੀ ਰੋਣੀ ਆਵਾਜ਼ ਵਿੱਚ ਉਸ ਡੱਕੇ ਤੋੜ ਕੇ ਸੁੱਟਦਿਆਂ ਆਖਿਆ ਸੀ, ਆ ਲੈ ਨੰਦੀਏ, ਤੂੰ ਸਾਡੇ ਬੰਨੀਓਂ ਮਰ ਗਈ ਤੇ ਅਸੀਂ ਤੇਰੇ ਬੰਨੀਓਂ। ਜਿਹੜੇ ਖਾਤੇ ਮਰਜ਼ੀ ਐ ਜਾ ਪਏ, ਅਸੀਂ ਮੁੜ ਤੇਰਾ ਮੂੰਹ ਨਹੀਂ ਵੇਖਣ ਆਉਣਾ। ਤੇ ਮੁੜ ਅੱਜ ਤਾਈਂ ਨਾ ਨੰਦੀ ਨੇ ਆਪਣੇ ਮਾਪਿਆਂ ਨੂੰ ਭਾਲਿਆ ਤੇ ਨਾ ਉਹਨਾਂ ਹੀ ਕਦੇ ਇਸ ਪਿੰਡ ਵੱਲ ਮੂੰਹ ਕੀਤਾ। ਨੰਦੀ ਨੂੰ ਇਹ ਸਭ ਯਾਦਾਂ ਜਿਵੇਂ ਵਿਸਰ ਗਈਆਂ ਸਨ, ਪਰ ਵੱਡੇ ਵੱਡੇ ਫੱਟਾਂ ਦੇ ਨਿਸ਼ਾਨਾਂ ਵਾਂਗ ਅਜੇ ਵੀ ਇਹਨਾਂ ਦੇ ਨਿਸ਼ਾਨ ਸਾਫ਼ ਦਿਸਦੇ ਸਨ। ਉਹਦੇ ਪੇਕਿਆਂ ਵਾਰੀ ਹੋਣ ਸਦਕਾ ਹੀ ਉਹਦੀਆਂ ਚਾਰੇ ਧੀਆਂ ਚੰਗੇ ਘਰੀਂ ਨਹੀਂ ਸੀ ਵਿਆਹੀਆਂ ਗਈਆਂ। ਤਿੰਨਾਂ ਦੇ ਤਾਂ ਸਾਕ ਉੱਥੇ ਕਰਨੇ ਪਏ ਸਨ ਜਿੱਥੇ ਮੁੰਡੇ ਕਈ ਵਰਿਆਂ ਦੇ ਰੁਕੇ ਹੋਏ ਸਨ। ਨੰਦੀ ਜਗਸੀਰ ਦੇ ਪਿਓ ਅੱਗੇ ਪਿੱਟ ਕੇ ਬਹਿ ਗਈ ਸੀ ਕਿ ਜਦੋਂ ਧੀਆਂ ਅਜਿਹੇ ਨਰਕ ਵਿੱਚ ਹੀ ਸੁੱਟਣੀਆਂ ਤਾਂ ਮੁੱਲ ਕਿਉਂ ਨਾ ਲਿਆ ਜਾਏ। ਜਦੋਂ ਲੋਕ ਮੂੰਹ ਅੱਡ ਕੇ ਆਪ ਮੰਗ ਲੈਂਦੇ ਸਨ, ਉਦੋਂ ਉਹਨਾਂ ਦਾ ਧਰਮ ਤੇ ਨੰਦੀ ਦੇ ਪੇਕਿਆਂ ਵਾਰੀ ਹੋਣ ਦੀ ਗੱਲ ਕਿੱਧਰ ਜਾਂਦੀ ਸੀ। ਜਦੋਂ ਲੋਕਾਂ ਦਾ ਕੋਈ ਧਰਮ ਨਹੀਂ ਤਾਂ ਅਸੀਂ ਕੋਈ ਇਹ ਠੇਕਾ ਲਿਆ? ਪਰ ਉਹ ਕਦੇ ਨਾ ਮੰਨਿਆ। ਉਹ ਸਗੋਂ ਅੱਗੋਂ ਆਪਣਾ ਧਰਮ ਗਿਆਨ ਘੋਟਣ ਲੱਗ ਪੈਂਦਾ। ਉਹ ਕਹਿੰਦਾ ਕਿ ਜਿਸ ਨੇ ਦੁਨੀਆ ਮਗਰ ਲੱਗ ਕੇ ਧਰਮ ਛੱਡਤਾ, ਉਹ ਕੋਈ ਬੰਦਾ? ਚੰਦਰਿਆ, ਜੇ ਤੂੰ ਹੀ ਮੇਰੀ ਗੱਲ ਮੰਨ ਲੈਂਦਾ ਤਾਂ ਹੁਣ ਨੂੰ ਸੁੱਖ ਨਾਲ ਵਿਹੜੇ ਨੂੰ ਭਾਗ ਲੱਗੇ ਹੁੰਦੇ। ਨੰਦੀ ਨੇ ਪਿਆ ਪਿਆ ਜਿਵੇਂ ਜਗਸੀਰ ਦੇ ਪਿਓ ਨੂੰ ਸੰਬੋਧਨ ਕਰਦਿਆਂ ਆਖਿਆ। ਕਿਸੇ ਪੋਤੇ ਤੋਂ ਸੀੜ੍ਹੀ ਨੂੰ ਹੱਥ ਲਵਾ ਕੇ ਤੁਰਦਾ ਤਾਂ ਗੱਤ ਹੋ ਜਾਂਦੀ। ਹੁਣ ਪਿਆ ਨਰਕਾਂ ਦੀ ਅੱਗ 'ਚ ਸੜਦਾ ਹੋਵੇਂਗਾ। ਦੱਸ ਤੇਰਾ ਧਰਮ ਤੈਨੂੰ ਕੀ ਤਾਰੂ? ਪਰ ਨਰਕ ਸ਼ਬਦ ਦਾ ਚੇਤਾ ਕਰਕੇ ਉਹਨੂੰ ਜਾਪਿਆ ਜਿਵੇਂ ਉਹਨੇ ਜਗਸੀਰ ਦੇ ਪਿਓ ਦਾ ਤਿਰਸਕਾਰ ਕੀਤਾ ਸੀ। ਇਹ ਖਿਆਲ ਆਉਂਦਾ ਹੀ ਉਹਦੇ ਚਿਹਰੇ ਦੀਆਂ ਸਾਰੀਆਂ ਝੁਰੜੀਆਂ ਵਿੱਚ ਚੀਸਾਂ ਪੈਣ ਲੱਗ ਪਈਆਂ ਤੇ ਅਸਮਾਨ ਉਹਨੂੰ ਅੱਗ ਵਰਗਾ ਦਿਸਣ ਲੱਗ ਪਿਆ। ਅਜਿਹੇ ਖਿਆਲਾਂ ਤੋਂ ਹੁਣ ਉਹਨੂੰ ਡਰ ਆਉਣ ਲੱਗ ਪਿਆ ਸੀ। ਉਸ ਪਾਸਾ ਪਰਤਿਆ ਤੇ ਚੁੰਨੀ ਨਾਲ ਮੂੰਹ ਢੱਕ ਕੇ ਚੁੱਪ ਕਰ ਗਈ। ਆਥਣੇ ਜਦੋਂ ਜਗਸੀਰ ਘਰ ਆਇਆ ਤਾਂ ਨੰਦੀ ਅਜੇ ਵੀ ਮੰਜੇ ਉੱਤੇ ਪਈ ਸੀ। ਕੀ ਗੱਲ ਹੈ ਬੇਬੇ, ਅੱਜ ਵਰਤ ਰੱਖਣ ਦੀ ਸਲਾਹ ਹੈ? ਜਗਸੀਰ ਨੇ ਠੰਡੇ ਹਾਰੇ ਵੱਲ ਨਿਗਾਹ ਮਾਰ ਕੇ ਆਖਿਆ। ਜਦੋਂ ਬੇਬੇ ਸਿਵਿਆਂ 'ਚ ਜਾਂਦੀ ਰਹੀ, ਉਦੋਂ ਵਰਤ ਰੱਖ ਰੱਖ ਵੀ ਬਥੇਰਾ ਡੱਕ ਲਈ, ਕਿਸੇ ਨੇ ਤੇਰੇ ਮੂਹਰੇ ਥਾਲ ਪਰੋਸ ਪਰੋਸ ਧਰਨੇ। ਨੰਦੀ ਨੇ ਮੋੜਵਾਂ ਜਵਾਬ ਦਿੱਤਾ।
ਤਾਂ ਜਗਸੀਰ ਨੂੰ ਮੱਲੋ ਮੱਲੀ ਹਾਸੀ ਆ ਗਈ, ਪਰ ਨਾਲ ਦੀ ਨਾਲ ਉਹਦਾ ਚਿੱਤ ਭੈੜਾ ਪੈ ਗਿਆ। ਨੰਦੀ ਦੀਆਂ ਹੱਥ ਨਾਲ ਉੱਗਣ ਦੀਆਂ ਅਜਿਹੀਆਂ ਗੱਲਾਂ ਤੋਂ ਉਹਨੂੰ ਅਕੇਵਾਂ ਜਿਹਾ ਹੋਣ ਲੱਗ ਪਿਆ ਸੀ। ਦਿਨੋਂ ਦਿਨ ਨੰਦੀ ਦਾ ਇਹ ਸ਼ੁਦਾ ਵੱਧਦਾ ਜਾਂਦਾ ਸੀ। ਜਿੰਨਾ ਚਿਰ ਜਗਸੀਰ ਘਰ ਰਹਿੰਦਾ, ਆਨੀ ਬਹਾਨੀ ਉਹ ਵਿੰਗੇ ਟੇਢੇ ਢੰਗ ਨਾਲ ਇਹੋ ਗੱਲ ਛੇੜੀ ਰੱਖਦੀ। ਇਸੇ ਕਰਕੇ ਜਗਸੀਰ ਕਈ ਵਾਰੀ ਸਾਰਾ ਸਾਰਾ ਦਿਨ ਤੇ ਕਦੇ ਸਾਰੀ ਸਾਰੀ ਰਾਤ ਵੀ ਘਰ ਨਹੀਂ ਸੀ ਆਉਂਦਾ। ਪਰ ਨਾਲ ਹੀ ਨੰਦੀ ਦੀ ਅਜਿਹੀ ਤਰਸਯੋਗ ਹਾਲਤ ਵੀ ਉਹ ਤੋਂ ਨਹੀਂ ਸੀ ਜਰੀ ਜਾਂਦੀ। ਜਦੋਂ ਵੀ ਉਹ ਕੁਝ ਕੁਵੇਲਾ ਕਰਕੇ ਆਉਂਦਾ, ਨੰਦੀ ਉਹਨੂੰ ਮੁੜ-ਮੁੜ ਪੁੱਛਦੀ ਕਿ ਉਹ ਕਿੱਥੇ ਗਿਆ ਸੀ। ਇਸ ਪੁੱਛ ਪੁਛਾਈ ਤੋਂ ਵੀ ਜਗਸੀਰ ਨੂੰ ਬੜਾ ਅਕੇਵਾਂ ਹੁੰਦਾ। ਅਖੀਰ ਉਹ ਸੋਚਦਾ, ਪਤਾ ਨਹੀਂ ਹੋਰ ਇੱਕ ਦੋ ਵਾਰੀ ਇਹਨੇ ਜਿਉਣਾ ਕਿ ਨਹੀਂ, ਹੁਣ ਕਾਹਦੇ ਪਿੱਛੇ ਇਹਨੂੰ ਦੁਖੀ ਕਰਨਾ। ਵਾਹ ਲੱਗਦੀ ਉਹ ਨੰਦੀ ਦੀਆਂ ਸਾਰੀਆਂ ਗੱਲਾਂ ਸੁਣ ਕੇ ਹਾਸੇ ਵਿੱਚ ਟਾਲ ਦਿੰਦਾ। ਨੰਦੀ ਨੂੰ ਪੂਰਾ ਭਰੋਸਾ ਸੀ ਕਿ ਉਹਦਾ ਜਗਸੀਰ ਕਪੁੱਤ ਨਹੀਂ। ਬੇਬੇ, ਤੜਕੇ ਮੈਂ ਆਪਣੇ ਖੇਤ ਹਲ ਜੋੜਨਾ, ਜਗਸੀਰ ਨੇ ਨੰਦੀ ਦਾ ਧਿਆਨ ਇਧਰੋਂ ਹਟਾਉਣ ਲਈ ਕਿਹਾ। ਆਪਣੇ ਖੇਤ ਦਾ ਨਾਂ ਸੁਣ ਕੇ ਬਿੰਦ ਕੁ ਤਾਂ ਨੰਦੀ ਚੁੱਪ ਕਰਕੇ ਪਈ ਰਹੀ, ਪਰ ਫੇਰ ਆਪ ਹੀ ਉੱਠ ਕੇ ਡੰਗੋਰੀ ਚੁੱਕਦਿਆਂ ਉਸ ਮਲਮੀ ਜੀਭ ਨਾਲ ਕਿਹਾ, ਭਲੀ ਹੋਈ। ਇਹ ਦਿਨ ਨੰਦੀ ਲਈ ਵਰੇ ਦਿਨਾਂ ਦੇ ਦਿਨ ਵਰਗਾ ਹੁੰਦਾ ਤੇ ਹੁਣ ਤੱਕ ਉਹ ਇਸੇ ਦਿਨ ਨੂੰ ਇੱਕ ਤਿਉਹਾਰ ਵਾਂਗ ਮਨਾਉਂਦੀ ਆਈ ਸੀ। ਇਸੇ ਕਰਕੇ ਉਹ ਚੁੱਪ ਚਪੀਤੀ ਉੱਠ ਕੇ ਕੋਠੜੀ ਅੰਦਰ ਚਲੀ ਗਈ ਤੇ ਆਪਣੇ ਲੱਕੜ ਦੇ ਪੁਰਾਣੇ ਸੰਦੂਕ ਕੋਲ ਜਾ ਕੇ ਖੜੋਤੀ। ਆਲੇ ਵਿੱਚ ਪਏ ਛਿੱਕੂ ਵਿੱਚੋਂ ਟੋਹ ਟੋਹ ਕੇ ਕੁੰਜੀ ਲੱਭੀ ਤੇ ਜੰਗਾਲ ਦੀ ਖਾਧੀ ਜਿੰਦਰੀ ਖੋਲ੍ਹਣ ਲੱਗ ਪਈ। ਮੈਂ ਆਵਾਂ ਬੇਬੇ, ਜੇ ਜਿੰਦਰਾ ਨਹੀਂ ਖੁੱਲਦਾ ਤਾਂ? ਜਗਸੀਰ ਨੇ ਹਾਸੇ ਵਜੋਂ ਬਾਹਰੋਂ ਹੀ ਆਖਿਆ, ਪਰ ਨੰਦੀ ਚੁੱਪ ਕਰਕੇ ਕੁੰਜੀ ਨੂੰ ਜਿੰਦਰੀ ਵਿੱਚ ਪਵਾਉਂਦੀ ਰਹੀ। ਜਗਸੀਰ ਨੂੰ ਪਤਾ ਸੀ ਕਿ ਹਰ ਹਾੜੀ ਸੌਣੀ ਸਾਲ ਵਿੱਚ ਦੋ ਵਾਰੀ ਉਹ ਇਸ ਜਿੰਦਰੀ ਨੂੰ ਖੋਲ੍ਹਦੀ ਸੀ ਤੇ ਉਸ ਜਗਸੀਰ ਨੂੰ ਵੀ ਕਦੇ ਇਸ ਸੰਦੂਕ ਦੇ ਨੇੜੇ ਨਹੀਂ ਸੀ ਆਉਣ ਦਿੱਤਾ। ਭਾਵੇਂ ਜਗਸੀਰ ਨੂੰ ਪਤਾ ਸੀ ਕਿ ਸੰਦੂਕ ਵਿੱਚ ਬਿਨਾਂ ਚਾਰ ਪੁਰਾਣੇ ਕੱਪੜਿਆਂ ਤੇ ਇੱਕ ਦੋ ਚਾਂਦੀ ਦੀਆਂ ਟੂੰਬਾਂ ਤੋਂ ਹੋਰ ਕੁਝ ਵੀ ਨਹੀਂ ਸੀ, ਪਰ ਤਦ ਵੀ ਉਹਦਾ ਜੀ ਕਈ ਵਾਰ ਕੀਤਾ ਸੀ ਕਿ ਇਹਨੂੰ ਖੋਲ੍ਹ ਕੇ ਵੇਖੇ ਕਿ ਨੰਦੀ ਨੇ ਇਸ ਵਿੱਚ ਕੀ ਲੁਕਾਇਆ ਹੋਇਆ ਸੀ। ਫੇਰ ਆਪੇ ਹੀ ਉਹਨੂੰ ਨੰਦੀ ਦੀ ਉਹ ਗੱਲ ਚੇਤੇ ਆ ਜਾਂਦੀ ਜੋ ਕਈ ਵਰੇ ਹੋਏ ਉਹਨੇ ਐਵੇਂ ਹਾੜੀ ਦੀ ਬਿਜਾਈ ਵੇਲੇ ਸੰਦੂਕ ਖੋਲ੍ਹਦਿਆਂ ਆਖੀ ਸੀ। ਜਦੋਂ ਜਗਸੀਰ ਉਹਦੇ ਸੰਦੂਕ ਖੋਲ੍ਹਦੀ ਦੇ ਕੋਲ ਜਾ ਖੜੋਤਾ ਤਾਂ ਉਹਨੇ ਕਿਹਾ ਸੀ, ਮੇਰੇ ਮਰੀ ਪਿੱਛੋਂ ਕੁਛ ਕਰੀਂ, ਪਰ ਮੇਰੇ ਜਿਉਂਦਿਆਂ ਜਿਉਂਦਿਆਂ ਇਸ ਸੰਦੂਕ ਨੂੰ ਹੱਥ ਨਾ ਲਾਈਂ। ਤੇ ਉਹ ਦਿਨ ਹੱਦ ਜਗਸੀਰ ਕਦੇ ਇਸ ਸੰਦੂਕ ਦੇ ਨੇੜੇ ਨਹੀਂ ਸੀ ਗਿਆ। ਪਲਕ ਪਿੱਛੋਂ ਨੰਦੀ ਹੱਥ ਵਿੱਚ ਇੱਕ ਚਾਂਦੀ ਦਾ ਰੁਪਈਆ ਲੈ ਕੇ ਬਾਹਰ ਆ ਗਈ ਤੇ ਜਗਸੀਰ ਨੂੰ ਫੜਾਉਂਦਿਆਂ ਬੋਲੀ, ਲੈ ਅਠਿਆਨੀ ਦੇ ਚੌਲ ਤੇ ਅਠਿਆਨੀ ਦੀ ਸ਼ੱਕਰ ਲੈ ਆ, ਮਗਰ ਹੁਣ ਦੋ ਹੀ ਰਹਿ ਗਏ, ਸੌਣੀ ਤਾਈਂ ਤਾਂ ਮਰਦੀ ਨਹੀਂ, ਉਦੋਂ ਪਿੱਛੋਂ ਇੱਕ ਬਚੂਗਾ, ਮੇਰੇ ਤੇ ਖੱਫਣ ਪਾ ਦੀਂ। ਤੈਨੂੰ ਮੈਂ ਇੱਕ ਰੁਪਈਏ ਵਾਲਾ ਖੱਫਣ ਪਾ ਕੇ ਤੋਰੂੰ ਬੇਬੇ, ਜਗਸੀਰ ਨੇ ਮੁਸਕਰਾ ਕੇ ਕਿਹਾ। ਤੂੰ ਵੇਖੀ ਤਾਂ ਸਹੀ, ਤੇਰੇ ਤੇ ਦਸ਼ਾਲੇ ਪਾ ਪਾ ਕੇ ਤੇਰਾ ਐਸਾ ਬਮਾਨ ਕੱਢੂੰ ਭਈ ਦੁਨੀਆ ਪਈ ਦੇਖੇ। ਲੈ ਪਾਈ ਚਾਹੇ ਨਾ ਪਾਈ, ਦਸ਼ਾਲਿਆਂ ਨਾਲ ਕਿਹੜਾ ਗੱਤ ਹੋ ਜੂ। ਨੰਦੀ ਦਾ ਰੁੱਖ ਫੇਰ ਉਸ ਪਾਸੇ ਹੋਇਆ ਵੇਖ ਕੇ ਉਹ ਉੱਠ ਖੜੋਤਾ ਤੇ ਰੁਪਈਆ ਫੜ ਕੇ ਹੱਟੀ ਵੱਲ ਤੁਰ ਪਿਆ। ਇਹ ਸੀ ਭਾਗ ਇੱਕ। ਉਮੀਦ ਹੈ ਤੁਹਾਨੂੰ ਨਾਵਲ ਵਧੀਆ ਲੱਗੂਗਾ, ਕਿਉਂਕਿ ਇਹ ਪੰਜਾਬੀ ਦਾ ਬਹੁਤ ਹੀ ਪ੍ਰਸਿੱਧ ਨਾਵਲ ਆ। ਇਹਦੇ ਤੇ ਫਿਲਮਾਂ ਵੀ ਬਣ ਚੁੱਕੀਆਂ। ਤੇ ਜਿਹੜੇ ਦੋਸਤਾਂ ਨੂੰ ਇਹ ਨਾਵਲ ਵਧੀਆ ਲੱਗੂਗਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਭਵਿੱਖ ਦੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।